उनको तो पता भी नहीं चला। हेलो, Baby girl हुई है, ठीक है। हाँ जी, हाँ, हेलो, फोटो कराइए। हम्म। ये बिल्कुल हेल्दी है, बहुत खुश है। जहाँ मैं पाल सिंह जी की बात करूं, पाल सिंह इतनी बड़ी पाल सिंह जी इतनी बड़ी हस्ती है, लेकिन अगर बात करें बिल्कुल जमीन से जुड़े हुए हैं वो। वो मैं उनकी वाइफ का मेरे पास शुरू से ट्रीटमेंट चलता है, कोई छोटी मोटी दिक्कतें आती रही, पर की कहते उनके साथ उन, जब जैसे वो जैसे जैसे वो आते रहे उनसे मेरी इतनी अटैचमेंट हो गई है कि आज मुझे ये नहीं लग रहा कि उनके घर एक लड़की ने जन्म लिया है। मुझे तो इतनी खुशी हो रही है, ऐसे लग रहा है कि जैसे कि मेरे पास खुद के पास एक और लड़की आई है, ये मेरी बेटी है। तो मैं तो मैं ये बोलती हूँ, मेरे पास बेटा बेटी दोनों है। बे, बेटियां इतना प्यार लेती है, इतना प्यार लेती है कि भाई हाँ, बस आपको लगेगा कि समय कम पड़ गया, पर बेटियां प्यार बहुत लेती है। मैं सबका धन्यवाद करती हूँ कि भाई आप सबने मुझे मौका दिया कि मैं आपको आपकी सेवा कर सकूँ।
ਕੱਟ ਕੱਟ ਦਈਏ।
ਵੱਡੇ ਗੁੜ ਰਿਉੜੀਆਂ ਤੇ ਅੱਜ ਦਿਨ ਮਸਾਲਿਆ ਮਸਾਲਿਆ ਮਸਾਲਿਆ।
ਉਹਦਾ ਨਾਮ ਵੀ ਬੜਾ ਅੱਛਾ ਰੱਖਿਆ, ਅਹ Punjab ਕੌਰ ਸਮਾਉਂ, ਹਨਾ। ਤੇ ਮਨ ਦੀ ਮੇਰੀ ਰੀਝ ਸੀਗੀ ਵੀ ਜੇ ਸਾਡੇ ਘਰੇ ਬੱਚਾ ਹੋਵੇ ਤਾਂ ਬੇਟੀ ਹੀ ਹੋਵੇ। ਸੋ ਅੱਜ ਸਾਡੇ ਪੂਰੇ ਪਰਿਵਾਰ ਦਾ, ਮੇਰਾ ਪੂਰਾ ਪਰਿਵਾਰ ਖੜਾ, ਡਾਕਟਰ ਸਾਹਿਬ ਖੜੇ ਨੇ, ਵੱਡੇ ਡਾਕਟਰ ਸਾਹਿਬ ਖੜੇ ਨੇ ਸਾਰਿਆਂ ਦਾ। ਤੇ ਡਾਕਟਰ ਸਾਹਿਬ ਨੇ ਬਹੁਤ ਸੋਹਣਾ ਸਾਨੂੰ ਟ੍ਰੀਟਮੈਂਟ ਦਿੱਤਾ। ਅਸੀਂ ਜਦੋਂ ਸਾਨੂੰ ਲੱਗਦਾ ਨਹੀਂ, ਤੁਸੀਂ ਆਪ ਦੇਖ ਰਹੇ ਹੋ ਵੀ ਅਸੀਂ ਕਿਤੇ ਹਸਪੀਟਲ 'ਚ ਇੰਝ ਲੱਗਦਾ ਵੀ ਘਰੇ ਬੈਠੇ ਆ। ਬੜਾ ਸੋਹਣਾ ਇਹਨਾਂ ਨੇ ਸਾਨੂੰ ਟ੍ਰੀਟਮੈਂਟ ਦਿੱਤਾ ਸਾਡੇ ਸਾਰੇ ਪਰਿਵਾਰ ਦਾ। ਸੋ ਅੱਜ ਸਾਡੇ ਘਰ ਬੇਟੀ ਆਈ ਹੈ। ਸੱਚੀ ਮੇਰੀ ਮਨ ਦੀ ਤਮੰਨਾ ਸੀ, ਮੈਂ ਸੋਚਦਾ ਸੀ ਜੇ ਬੇਟਾ ਹੋ ਜਾਂਦਾ ਸ਼ਾਇਦ ਮੈਂ ਇੱਕ ਹਫ਼ਤਾ ਮੰਜੇ ਤੋਂ ਨਾ ਉੱਠਦਾ, ਅਫਸੋਸ ਹੋਣਾ ਸੀ ਮੈਨੂੰ, ਕਿਉਂਕਿ ਬੇਟੇ ਦਾ ਸਾਨੂੰ ਇੰਤਜ਼ਾਰ ਸੀ। ਸਾਡੇ ਘਰ 'ਚ ਬਹੁਤ ਕੁੜੀਆਂ ਸੀ, ਉਹ ਵਿਆਹੀਆਂ ਗਈਆਂ, ਘੱਟ ਰਹਿ ਗਈਆਂ, ਤੇ ਮਨ ਸਾਡਾ ਬੜਾ ਉਦਾਸ ਹੁੰਦਾ ਸੀ, ਸਾਡੇ ਘਰ 'ਚ ਰੌਣਕ ਚੱਲੀ ਜਾਂਦਾ। ਅੱਜ ਬੇਟੀ ਸਾਡੀ ਆਈ ਹੈ ਤੇ ਮੈਨੂੰ ਲੱਗਦਾ ਪੱਚੀ ਸਾਲ ਸਾਡੇ ਘਰੇ ਹੁਣ ਹੋਰ ਰੌਣਕ ਰਹਿਣੀ ਆ। ਤੇ ਸਾਡੇ ਸਾਰੇ ਪਰਿਵਾਰ 'ਚ ਬਹੁਤ ਖੁਸ਼ੀ ਹੈ। ਸਾਡੇ ਪਿੰਡ ਦੇ ਵਿੱਚ ਵੀ ਬਹੁਤ ਵੱਡਾ ਸਵਾਗਤ ਕਰਨਾ, ਬੇਟੀ ਦੇ ਘਰ ਜਾਣਾ। ਤੇ ਦੇਖੋ ਸਾਡਾ ਸਾਰਾ ਪਰਿਵਾਰ ਲੋਕ
ਲੋਕਾਂ ਨੂੰ ਕੀ ਸੁਨੇਹਾ ਦੋਗੇ ਜਿਹੜੇ ਲੋਕ ਧੀਆਂ ਨੂੰ ਕਿਤੇ ਨਾ ਕਿਤੇ ਬੋਝ ਸਮਝਦੇ ਉਹਨਾਂ ਨੂੰ।
ਨਾ ਨਾ ਨਾ, ਧੀਆਂ ਬਿਲਕੁਲ ਬੋਝ ਨਹੀਂ। ਮੈਂ ਤਾਂ ਸ਼ੁਰੂ ਤੋਂ ਹੀ ਆਪਣੀ ਜ਼ਿੰਦਗੀ ਕੁੜੀਆਂ ਨੂੰ ਸਮਰਪਿਤ ਕੀਤੀ ਹੋਈ ਹੈ। ਅੱਜ ਮੈਨੂੰ ਬਹੁਤ ਵੱਡਾ ਮਾਣ ਮਹਿਸੂਸ ਹੋ ਰਿਹਾ ਵੀ ਮੈਂ ਇੱਕ ਖੁਦ ਬਾਪ ਬਣਿਆ ਇੱਕ ਬੇਟੀ ਦਾ, ਹਨਾ। ਮੇਰੀ ਤਮੰਨਾ ਹੁੰਦੀ ਸੀ ਮੈਂ ਕੁੜੀਆਂ ਨੂੰ ਬਹੁਤ ਅੱਗੇ ਲੈ ਕੇ ਜਾਵਾਂ ਤੇ ਬੇਟੀਆਂ ਨੂੰ ਕੋਈ ਕਲਚਰ ਦੀ ਸੇਵਾ ਕਰੇ, ਬ- ਕੁੜੀਆਂ ਫੀਲਡ 'ਚ ਬਹੁਤ ਅੱਗੇ ਆਉਣ, ਪਰ ਅੱਜ ਮੇਰੀ ਘਰ ਖੁਦ ਬੇਟੀ ਹੋਈ ਹੈ ਤੇ ਮੈਂ ਆਪਣੀ ਬੇਟੀ ਨੂੰ ਬਹੁਤ ਵੱਡੇ ਮੁਕਾਮ ਤੇ ਲੈ ਕੇ ਜਾਵਾਂਗਾ। ਅਸੀਂ ਉਹਦਾ ਫਿਊਚਰ ਤੈਅ ਕਰਤਾ, ਅਸੀਂ ਉਹਨੂੰ ਬਣਾਉਣਾ ਕੀ ਹੈ। ਉਹਦਾ ਨਾਮ ਹੀ ਦੇਖੋ, ਅਸੀਂ Punjab ਕੌਰ ਸਮਾਉਂ ਰੱਖਿਆ। ਉਹ Punjab ਨੂੰ ਰਿਪਰੈਜ਼ੈਂਟ ਕਰੇਗੀ। ਜਿਵੇਂ ਅਸੀਂ ਪੰਜਾਬੀ ਕਲਚਰ ਨੂੰ, ਪੰਜਾਬੀ ਸੱਭਿਆਚਾਰ ਨੂੰ ਬਹੁਤ ਦੂਰ ਤੱਕ ਲੈ ਕੇ ਗਏ ਹਾਂ, ਤਾਂ ਸਾਡੀ ਬੇਟੀ ਦੇ ਲਈ ਅਸੀਂ ਬਹੁਤ ਕੁਝ ਹੁਣੇ ਤੋਂ ਹੀ ਅਸੀਂ ਸਾਡੇ ਸਾਰੇ ਮੇਰੇ ਵਿਦਿਆਰਥੀਆਂ ਸਾਰੀਆਂ ਉਹ ਜੱਟ- ਅ, ਡਟ ਚੁੱਕੇ ਨੇ ਵੀ ਅਸੀਂ ਬੇਟੀ ਦੀ ਇੰਨਾ ਅੱਛਾ ਪ- ਪਾਲਣ ਪੋਸ਼ਣ ਕਰਕੇ ਅਸੀਂ ਆਉਣ ਵਾਲੇ Punjab ਨੂੰ ਮਿਸ ਵਿਸ਼ਵ ਪੰਜਾਬਣ ਤੇ ਗਿੱਧਿਆਂ ਦੀ ਰਾਣੀ ਤੇ ਬੜੀ ਅ, ਕੋਇਲ ਵਰਗੀ ਆਵਾਜ਼ ਵਰਗੀ ਇੱਕ ਬੱਚੀ ਅਸੀਂ Punjab ਨੂੰ ਸਮਰਪਿਤ ਕਰਾਂਗੇ। ਅਸੀਂ ਆਪਣੀ ਬੇਟੀ ਤੇ ਦਿਨ ਰਾਤ ਇੱਕ ਕਰਾਂਗੇ। ਸਾਨੂੰ ਬਹੁਤ ਖੁਸ਼ੀ ਹੈ। ਮੈਂ ਸਾਰੇ ਲੋਕਾਂ ਨੂੰ, ਚਾਹਣ ਵਾਲਿਆਂ ਨੂੰ ਬੇਨਤੀ ਕਰਦਾ ਵੀ ਜਦੋਂ ਧੀਆਂ ਜਨਮ ਲੈਂਦੀਆਂ ਨੇ, ਖੁਸ਼ੀ ਮਨਾਇਓ, ਹੈਨਾ। ਤੇ ਮੈਂ ਧੀਆਂ ਧੀਆਂ ਕਰਕੇ ਬਣਿਆ, ਹੈਨਾ। ਲੱਖਾਂ ਭੈਣਾਂ ਦਾ ਹੋਣ ਦਾ ਮਾਣ ਮਹਿਸੂਸ ਹੈ ਤੇ ਅੱਜ ਇੱਕ ਬਾਪ ਬਣਨ ਦਾ ਮੈਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੋਇਆ। ਸੋ ਮੈਂ ਤਾਂ ਸਾਰੇ ਮੇਰੇ ਪੰਜਾਬੀਆਂ ਨੂੰ ਇਹੀ ਬੇਨਤੀ ਕਰਦਾ ਕਿ ਆਪਾਂ ਧੀਆਂ ਦਾ ਜਿੰਨਾ ਹੋ ਸਕਦਾ, ਕਿਉਂਕਿ ਬੋਲਣ ਨਾਲ ਨਹੀਂ ਕੁਛ ਹੁੰਦਾ। ਅਸੀਂ ਕਿਤਾਬਾਂ ਲਿਖਦੇ, ਕਵਿਤਾਵਾਂ ਲਿਖਦੇ, ਸਟੇਜਾਂ ਤੇ ਬੋਲ ਦਈਏ, ਘਰ ਤੋਂ ਸ਼ੁਰੂ ਕਰਨਾ ਪੈਂਦਾ। ਮੇਰੀ ਆਦਤ ਰਹੀ ਹੈ, ਮੈਂ ਹਰ ਇੱਕ ਚੀਜ਼ ਆਪਣੇ ਘਰੋਂ ਸ਼ੁਰੂ ਕਰੀ ਹੈ। ਜੇ ਅਸੀਂ ਗਿੱਧਾ ਅਪਣਾਇਆ ਸੀ, ਪਹਿਲਾਂ ਮੇਰੀਆਂ ਭੈਣਾਂ ਨੇ ਗਿੱਧਾ ਪਾਇਆ। ਜੇ ਤੀਆਂ ਦੇ ਮੇਲੇ ਲਈ ਪਹਿਲਾਂ ਪੀਂਘਾਂ ਮੇਰੀਆਂ ਭੈ- ਭੈਣਾਂ ਨੇ ਝੂਟੀਆਂ। ਅੱਜ ਜੇ ਬੇਟੀ ਹੋਈ ਹੈ, ਮੇਰੇ ਘਰੇ ਬੇਟੀ ਹੋਈ ਹੈ, ਅਸੀਂ ਉਹ ਸ਼ਗਨ ਮੁੰਡਿਆਂ ਨਾਲੋਂ ਕਿਤੇ ਹਜ਼ਾਰ ਗੁਣਾ ਵੱਧ ਕੇ ਅਸੀਂ ਆਪਣੇ ਘਰ ਦੇ ਵਿੱਚ ਅਹ, ਸ਼ਗਨ ਮਨਾਏ ਆ, ਠੀਕ ਹੈ। ਕਿਉਂਕਿ ਜਿਹੜਾ ਪ੍ਰੈਕਟੀਕਲ ਘਰੇ ਕਰਦੇ ਹੋ, ਜਿੰਨਾ ਚਿਰ ਅਸੀਂ ਖੁਦ ਗੁੜ ਨਹੀਂ ਨਾ ਅਹ, ਖਾਣੋਂ ਹਟਦੇ, ਦੂਜੇ ਨੂੰ ਨਹੀਂ ਰੋਕ ਸਕਦੇ, ਹਨਾ। ਤਾਂ ਇਸ ਕਰਕੇ ਵੀ ਸਾਨੂੰ ਜੋ ਵੀ ਕੰਮ ਕਰਨਾ ਆਪਣੇ ਤੋਂ ਸ਼ੁਰੂ ਕਰਨਾ ਚਾਹੀਦਾ। ਤੇ ਅਸੀਂ ਅੱਜ ਸਾਡੇ ਘਰੇ ਬੇਟੀ ਅਹ, ਪੈਦਾ ਹੋਈ ਹੈ। ਮੇਰੇ ਫਾਦਰ ਸਾਹਿਬ ਹੋਰੀ ਖੜੇ ਨੇ, ਮੇਰੇ ਚਾਚਾ ਜੀ ਖੜੇ ਨੇ। ਬਹੁਤੀਆਂ ਵਿਆਹੀਆਂ ਗਈਆਂ, ਮੈਨੂੰ ਲੱਗਦਾ ਪੰਜ ਸੱਤ ਵੀ ਕੁੜੀਆਂ ਸਾਡੇ ਰਹਿ ਗਈਆਂ ਨੇ। ਟੈਨਸ਼ਨ ਬੜੀ ਹੁੰਦੀ ਸੀ ਜੇ ਵਿਆਹੀਆਂ ਗਈਆਂ ਅਸੀਂ ਕੀ ਕਰਾਂਗੇ, ਪਰ ਹੁਣ ਸਾਡੇ ਘਰੇ ਕੁੜੀਆਂ ਦੀ ਆਮਦ ਦੁਬਾਰਾ ਸ਼ੁਰੂ ਹੋ ਗਈ ਤੇ ਸਾਡੇ ਘਰ ਤੋਂ ਸ਼ੁਰੂਆਤ ਹੋਈ ਹੈ ਤੇ ਸਾਨੂੰ ਬਹੁਤ ਖੁਸ਼ੀ ਆ। ਵਾਹਿਗੁਰੂ ਅੱਗੇ ਅਰਦਾਸ ਕਰਦੇ, ਸਾਨੂੰ ਕੁੜੀਆਂ ਜਿੰਨੀਆਂ ਹੋ ਵੱਧ ਤੋਂ ਵੱਧ ਸਾਨੂੰ ਦਿਓ, ਕਿਉਂਕਿ ਅਸੀਂ ਕੁੜੀਆਂ ਦੀ ਕਦਰ ਕਰਨੀ ਜਾਣਦੇ ਹਾਂ, ਅਸੀਂ ਕੁੜੀਆਂ ਦਾ ਸਤਿਕਾਰ ਕਰਨਾ ਜਾਣਦੇ ਹਾਂ। ਸਾਨੂੰ ਮੁੰਡਿਆਂ ਅਹ, ਨਾਲ ਕੋਈ ਮਤਲਬ ਨਹੀਂ, ਇਹ ਗੰਦੀ ਸੋਚ ਹੈ ਕਿ ਇਸ ਤੱਕ ਕਹਿੰਦੇ। ਮੈਂ ਕਹਿੰਦਾ ਜੇ ਮੇਰੇ ਬੱਚੇ ਹੋਣ ਤੇ ਮੇਰੀ ਬੇਟੀਆਂ ਹੀ ਹੋਣ, ਮੈਨੂੰ ਬੇਟੇ ਦੀ ਜ਼ਰੂਰਤ ਨਹੀਂ, ਹਨਾ। ਅਸੀਂ ਉਹਨਾਂ ਨੂੰ
ਮੈਂ ਅਗਲਾ ਹੀ ਰਾਣੇ।
ਜੀ ਆਇਆਂ ਨੂੰ, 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 ਜੀ ਆਇਆਂ ਨੂੰ। ਸਾਡੇ ਦਿਲ ਦੀ ਲਾਡੋ ਰਾਣੀ ਜੀ ਜੀ ਆਇਆਂ ਨੂੰ, ਜੀ ਆਇਆਂ ਲਾਡੋ ਰਾਣੀ ਜੀ ਆਇਆਂ ਨੂੰ, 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 ਜੀ ਆਇਆਂ ਨੂੰ।
ਇੱਧਰ ਕਰੋ ਪ੍ਰਬੰਧ।
ਸਾਡੇ ਲਾਡੋ ਰਾਣੀ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ ਜੀ।
ਡਾਕਟਰ ਸਾਹਿਬ।
ਨਾ ਵਾਹਿਗੁਰੂ ਤੇਰਾ ਜੀ, ਸ਼ੁਕਰਾਨਾ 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 ਵਾਹਿਗੁਰੂ ਤੇਰਾ ਜੀ। ਸਾਡੇ ਘਰ ਵਿੱਚ ਲਾਡੋ ਭੇਜੀ, ਸ਼ੁਕਰਾਨਾ ਵਾਹਿਗੁਰੂ ਤੇਰਾ ਜੀ, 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 ਸ਼ੁਕਰਾਨਾ ਵਾਹਿਗੁਰੂ ਤੇਰਾ ਜੀ। ਸਾਡੇ ਘਰ ਤੇ ਸਾਡੇ ਘਰ ਦੀ ਲਾਡੋ ਭੇਜੀ, ਸ਼ੁਕਰਾਨਾ ਵਾਹਿਗੁਰੂ ਤੇਰਾ ਜੀ, ਸ਼ੁਕਰਾਨਾ ਵਾਹਿਗੁਰੂ ਤੇਰਾ ਜੀ, ਸ਼ੁਕਰਾਨਾ ਵਾਹਿਗੁਰੂ ਤੇਰਾ ਜੀ। ਬੋਲੇ ਸੋ ਨਿਹਾਲ।